ਸੋ ਆਹ ਉਹ ਨਲਾਇਕ ਨੇ, ਹੁਣ ਆਪੇ ਦੇਖ ਲੈਣ ਕਿਹੜੇ ਨਲਾਇਕ ਅਫਸਰ ਨੇ, ਕਿਹੜੇ ਨਲਾਇਕ ਲੀਡਰ ਨੇ, ਜਿਹੜੇ ਬੇਲਦਾਰਾਂ ਨੇ ਕੰਮ ਕਰਨਾ ਸੀ ਇੱਥੇ, ਉਹਨੂੰ ਆਪਦੇ ਕੰਮਾਂ ਤੇ ਲਾਇਆ ਹੋਇਆ। ਤਨਖਾਹ ਸਰਕਾਰ ਤੋਂ ਜਾਂਦੀ ਆ, ਪਰ ਕੰਮ ਉਹ ਇਹਨਾਂ ਤੇ ਕਰਦੇ।
ਫੀਡ ਕਰਦੀ ਨੋਚਾਂ ਨੂੰ ਨਹੀਂ ਬੰਨਦੀ ਤੇ ਜ਼ਿੰਮੇਵਾਰ ਤਾਂ ਸਰਕਾਰ ਹੀ ਹੋਵੇਗੀ।
ਹੂੰ
ਤਨਖਾਹ ਜੋ ਪੈਸਾ ਲੈਂਦੇ ਨੇ, ਉਹ ਇਸ ਬੰਨ ਦੇ ਜਾਂ ਆਹ ਨਹਿਰੀ ਮਹਿਕਮੇ ਦੇ ਲੈਂਦੇ ਨੇ, ਪਰ ਉਹ ਕੰਮ ਜਿਹੜਾ ਉਹ ਲੀਡਰਾਂ ਦੇ ਘਰਾਂ 'ਚ ਕਰਦੇ ਨੇ।
ਹੁੰਦੇ ਨੇ ਕਲਯੁਗੀ ਜੀਵ ਜਿਹੜੇ ਧਰਤੀ ਦੇ ਬੋਝ ਹੈਗੇ ਨੇ ਅਜੇ ਵੀ ਬੰਦੇ। ਹੁਣ ਪਿੰਡਾਂ ਵਾਲਿਆਂ ਨੂੰ ਹੌਸਲਾ ਹੋ ਗਿਆ ਵੀ ਹੁਣ ਇੰਨੀ ਸੰਗਤ ਦੇ ਉੱਤੇ ਪੈਰ ਪੈ ਗਏ ਨੇ, ਹੁਣ ਨਹੀਂ ਇੱਥੋਂ ਇਹ ਜਾਂਦਾ ਸੰਗਤ।
ਹੁਣ ਨਹੀਂ ਟੁੱਟਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ Jive Punjab ਨਾਲ ਜੁੜੇ ਹੋ ਤਾਂ ਤੁਹਾਨੂੰ ਪਤਾ ਆਪਾਂ ਹਮੇਸ਼ਾ ਹੀ ਉਸ ਜਗ੍ਹਾ ਤੇ ਜਾ ਕੇ ਖਬਰ ਕਰੀਦੀ ਆ ਜਿੱਥੇ ਕੰਮ ਹੋਣ ਵਾਲਾ ਹੁੰਦਾ, ਜਿੱਥੇ ਸਰਕਾਰ ਦੀ ਨਜ਼ਰ ਪਵਾਉਣੀ ਆ, ਜਿੱਥੇ ਪ੍ਰਸ਼ਾਸਨ ਦੀ ਨਜ਼ਰ ਪਾਉਣੀ ਆ। ਤਾਂ ਕਈਆਂ ਨੂੰ ਅਨੁਭਵ ਹੋ ਗਿਆ ਹੋਊਗਾ ਕਿ ਮੈਂ ਕਿਹੜੀ ਜਗ੍ਹਾ ਤੇ ਖੜਾ ਹਾਂ। ਦੇਖ ਸਕਦੇ ਹੋ ਤੁਸੀਂ, ਇਹ ਉਹ ਜਗ੍ਹਾ ਹੈ ਜਿੱਥੇ ਪੂਰਾ ਪੰਜਾਬ ਆ ਕੇ ਇੱਥੇ ਢੁਕਿਆ। ਪੂਰੇ ਪੰਜਾਬ ਦੀ ਮਿੱਟੀ, ਪੂਰੇ ਪੰਜਾਬ ਦੇ ਕਈ ਜ਼ਿਲ੍ਹਿਆਂ ਨੂੰ ਛੱਡੋ ਤੁਸੀਂ, ਪੰਜਾਬ ਤੋਂ ਬਾਹਰੋਂ ਵੀ ਜਿਹੜੀ ਮਿੱਟੀ ਆ ਉਹ ਇਸ ਥਾਂ ਤੇ ਆਈ ਸੀ। ਅੱਜ ਫੇਰ ਤੁਹਾਨੂੰ ਮੈਂ ਉਸ ਜਗ੍ਹਾ ਤੇ ਲੈ ਕੇ ਆਇਆ ਜਿੱਥੇ ਡੇਢ ਕੁ ਮਹੀਨਾ ਪਹਿਲਾਂ ਆਪਾਂ ਪੂਰਾ ਸੰਘਰਸ਼ ਲਾਇਆ ਸੀ। ਆਹ ਜਿਹੜਾ ਬੰਨ ਆ, ਇਸ ਬੰਨ ਦੇ ਉੱਤੇ ਮੇਲਾ ਲੱਗਿਆ ਸੀ, ਮੇਲਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਰੋਜ਼ ਸਵੇਰ ਤੋਂ ਲੈ ਕੇ ਰਾਤ ਤੱਕ ਇੱਥੇ ਆਪਣੇ ਪਿੰਡਾਂ ਦੇ ਵਿੱਚੋਂ ਮਿੱਟੀ ਢੋ ਢੋ ਕੇ ਲਿਆਉਂਦੇ ਸੀ। ਮੈਂ ਸਭ ਤੋਂ ਪਹਿਲਾਂ ਉਹਨਾਂ ਸਾਰਿਆਂ ਨੂੰ ਸਲੂਟ ਕਰਦਾ, ਤੁਹਾਨੂੰ ਸਲੂਟ ਹੈ, ਸ਼ੇਅਰ ਕਰੋ ਉਹਨਾਂ ਨੂੰ। ਜਿਹੜੇ ਲੋਕ ਅਲੀ ਕੇ ਹਬੀਬ ਕੇ ਬੰਨ ਤੇ ਫ਼ਿਰੋਜ਼ਪੁਰ ਮਿੱਟੀ ਲੈ ਕੇ ਆਏ ਸੀ, ਉਹਨਾਂ ਸਾਰਿਆਂ ਨੂੰ ਸਲੂਟ ਆ। ਆਹ ਉਹ ਤੋੜੇ ਆ ਦੋਸਤੋ, ਆ ਤੁਸੀਂ ਬਚਾਇਆ, ਆ ਦੇਖੋ, ਆ ਤੁਸੀਂ ਬਚਾਇਆ ਬੰਨ। ਆ ਸਾਰੇ ਤੋੜੇ ਉਹੀ ਆ ਜਿਹੜੇ ਤੁਸੀਂ ਲੈ ਕੇ ਆਏ ਸੀ। ਕੁਝ ਵੀਰ ਸਾਡੇ ਨਾਲ ਇੱਥੇ ਆਏ ਨੇ, ਉਹਨਾਂ ਨੂੰ ਬੁਲਾਇਆ ਸੀ ਕਿ ਆਪਾਂ ਹੁਣ ਮੌਕਾ ਦੇਖੀਏ ਤੇ ਹੁਣ ਮੌਕਾ ਸਾਂਭੀਏ ਕਿ ਆਉਣ ਵਾਲੇ ਸਮੇਂ 'ਚ ਜੇ ਹਾਲਾਤ ਇਹ ਬਣਦੇ ਆ ਤਾਂ ਕੀ ਪ੍ਰਸ਼ਾਸਨ ਜਾਂ ਸਰਕਾਰ ਜਾਂ ਇਰੀਗੇਸ਼ਨ ਡਿਪਾਰਟਮੈਂਟ ਇੱਥੇ ਆਇਆ, ਇੱਥੇ ਹੁਣ ਕੰਮ ਕਰਨ ਦੀ ਕੀ ਲੋੜ ਆ। ਆ ਆਪਾਂ ਨਾਲ ਨਾਲ ਜਿਵੇਂ ਥੱਲੇ ਜਾ ਰਹੇ ਆ, ਤੁਸੀਂ ਦੇਖੋ ਇੱਥੇ ਉਹ ਲੋਕ ਜਿਹੜੇ ਧਾਈ ਮਾਰ ਕੇ ਰੋਂਦੇ ਵੀ ਸੀ ਵੀ ਜੇ ਬੰਨ ਟੁੱਟ ਗਿਆ ਤਾਂ ਇੱਥੋਂ ਫ਼ਿਰੋਜ਼ਪੁਰ ਡੁੱਬਣਾ ਸੀ। ਆਹ ਪਹਿਲਾਂ ਮੈਂ ਚੀਜ਼ ਦਿਖਾਵਾਂ, ਆਹ ਦੇਖੋ ਪਹਾੜ ਬਣਿਆ ਦਿਸਦਾ ਤੁਹਾਨੂੰ, ਇੰਜ ਲੱਗਦਾ ਨਾ ਪਹਾੜ ਬਣ ਗਿਆ। ਤੇ ਅਸੀਂ ਚੀਕਦੇ ਸੀ, ਅਸੀਂ ਪਿੱਟਦੇ ਸੀ ਸਰਕਾਰ ਨੂੰ ਕਿ ਇਹ ਜਿਹੜਾ ਇੱਥੇ ਚਾਲੀ ਫੁੱਟ ਡੂੰਘਾ ਪਾਣੀ ਆ। ਤੇ ਦੋਸਤੋ ਹੁਣ ਇੱਥੇ ਅੰਦਾਜ਼ਾ ਲਾ ਲਓ, ਆਹ ਪਹਾੜ ਬਣਿਆ ਪਿਆ ਜੇ, ਆਹ ਉਹ ਮਿੱਟੀ ਜਿਹੜੀ ਪੂਰੇ ਪੰਜਾਬ ਨੇ ਫ਼ਿਰੋਜ਼ਪੁਰ ਨੂੰ ਬਚਾਉਣ ਵਾਸਤੇ, ਪਰ ਫ਼ਿਰੋਜ਼ਪੁਰ ਦੀਆਂ ਕਿੰਨੇ ਜਥੇਬੰਦੀਆਂ ਇੱਥੇ ਆਈਆਂ। ਅਸੀਂ ਦੁਸਹਿਰੇ ਦੇ ਵਿੱਚ ਰਾਵਣ ਫੂਕੇ, ਪਰ ਇੱਥੇ ਅਸੀਂ ਇੱਕ ਰੁਪਈਆ ਨਹੀਂ ਦਿੱਤਾ। ਦੱਸਣ ਨੂੰ ਜਥੇਬੰਦੀਆਂ, ਮੈਂ ਪਿਛਲੇ ਦਿਨੀ ਦੀਵਾਲੀ ਵਾਲੇ ਦਿਨ ਮੈਂ ਲਾਈਵ ਬੋਲ ਕੇ ਕਿਹਾ ਸੀ ਕਿ ਅਸੀਂ ਦਸ ਦਸ ਲੱਖ ਰੁਪਈਆ ਤਿੰਨਾਂ ਥਾਵਾਂ ਤੇ ਫ਼ਿਰੋਜ਼ਪੁਰ ਸ਼ਹਿਰ ਦੇ ਵਿੱਚ ਛਾਉਣੀ ਦੇ ਵਿੱਚ ਰਾਵਣ ਫੂਕੇ ਅਸੀਂ। ਪਰ ਆਹ ਦੇਖੋ ਇਹਨਾਂ ਦੇ ਵਿੱਚ ਕਿੰਨੇ ਤੋੜੇ ਉਹਨਾਂ ਜਿਹੜੀਆਂ ਹੈਗੀਆਂ ਸੰਸਥਾਵਾਂ ਦੇ ਨੇ। ਮੈਂ ਇਕੱਲਾ ਉਹਨਾਂ ਤੇ ਦੋਸ਼ ਨਹੀਂ ਦਿੰਦਾ, ਹੋਰ ਵੀ ਜਿੰਨੀਆਂ ਸੰਸਥਾਵਾਂ ਫ਼ਿਰੋਜ਼ਪੁਰ ਦੇ ਵਿੱਚ ਡੋਨੇਸ਼ਨ ਲੈਂਦੀਆਂ ਨੇ, ਸਰਟੀਫਿਕੇਟ ਲੈਂਦੀਆਂ ਨੇ, ਪੰਦਰਾਂ ਅਗਸਤਾਂ ਤੇ ਜਾ ਕੇ ਜਿਹੜੇ ਸਰਟੀਫਿਕੇਟ ਉਹਨਾਂ ਦੇ ਘਰ ਦੀਵਾਰਾਂ ਭਰੀਆਂ ਪਈਆਂ, ਉਹਨਾਂ ਨੇ ਇੱਥੇ ਕੀ ਦਿੱਤਾ? ਜਿਨ੍ਹਾਂ ਨੇ ਦਿੱਤਾ ਉਹਨਾਂ ਨੂੰ ਸਲੂਟ ਆ, ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ। ਜਿਨ੍ਹਾਂ ਨੇ ਦਿਨ ਪਰ ਰਾਤ ਇੱਥੇ ਕੰਮ ਕੀਤਾ, ਚਾਹੇ ਚਾਹ ਪਿਨਾਈ ਆ, ਰੋਟੀ ਖਵਾਈ ਆ, ਤੁਸੀਂ ਜੋ ਮਰਜ਼ੀ, ਇੱਥੇ ਤਾਂ ਦੁੱਧ ਪੱਤੀਆਂ ਬਣਦੇ ਰਹੇ, ਇੱਥੇ ਤਾਂ ਲੋਕ ਪਤਾ ਨਹੀਂ ਕੀ ਕੀ ਲੈ ਕੇ ਆਏ। ਇਹ ਦੇਖੋ ਜਿੱਥੇ ਮੈਂ ਖੜਾ ਉੱਥੋਂ ਪਾਣੀ ਘੱਟ ਤੋਂ ਘੱਟ ਤੀਹ ਫੁੱਟ ਥੱਲੇ ਆ ਤੇ ਇਹ ਪਾਣੀ ਘੱਟ ਤੋਂ ਘੱਟ ਪੱਚੀ ਤੀਹ ਫੁੱਟ ਹੋਰ ਨੀਵਾਂ ਹੋਊਗਾ।
ਅੱਸੀ ਫੁੱਟ। ਲੈ ਪਿੱਛੇ ਮੇਰੇ ਸੱਜਣ ਖੜੇ ਆ, ਉਹ ਕਹਿੰਦੇ ਵੀ ਇੱਥੋਂ ਅੱਸੀ ਫੁੱਟ ਨੀਵਾਂ ਹੋਊਗਾ। ਹੁਣ ਦੋਸਤੋ ਫੇਰ ਜੇ ਮੈਂ ਗੱਲ ਕਵਾਂ, ਜੇ ਇੱਥੋਂ ਬੰਨ ਟੁੱਟਦਾ ਆ, ਮੇਰੇ ਪਿੱਛੇ ਤੁਸੀਂ ਨਾਲ ਨਾਲ ਨਾ ਪਹਾੜ ਦੇਖਿਓ ਜਿਹੜੇ ਪਹਾੜ ਤੇ ਖੜੇ ਆਪਾਂ, ਜੇ ਇੱਥੋਂ ਬੰਨ ਟੁੱਟਦਾ ਸਿਰਫ ਦੋ ਕਿਲੋਮੀਟਰ ਤੇ ਫ਼ਿਰੋਜ਼ਪੁਰ ਆ। ਮੈਂ ਬਹੁਤੀ ਗੱਲ ਲੰਮੀ ਨਾ ਕਰਾਂ, ਪਰ ਲੋਕਾਂ ਦੇ ਮੂੰਹੋਂ ਸੁਣਦੇ ਤੇ ਤੁਹਾਨੂੰ ਲੋਕ ਦੱਸਣਗੇ। ਸੋ ਸੰਗਤ ਦਾ ਵੱਡਾ ਸਹਿਯੋਗ ਜਿਹੜਾ ਪਿੱਛੇ ਤੁਸੀਂ ਦੇਖ ਸਕਦੇ ਹੋ ਨਾ, ਸੰਗਤ ਦਾ ਵੱਡਾ ਸਹਿਯੋਗ ਸੀ। ਆ ਉਹੀ ਵੀਰ ਨੇ, ਇਹ ਵੀ ਸਰਦਾਰ ਬਲਵੀਰ ਸਿੰਘ ਹੁਣੀ ਉਦੋਂ ਇੱਥੇ ਹੀ ਕੰਮ ਕਰਦੇ ਸੀ। ਹੋਰ ਵੀ ਸੱਜਣ ਸਾਰਿਆਂ ਕੀਤਾ, ਕੋਈ ਇਕੱਲਾ ਇਹਨਾਂ ਨੇ ਕੀਤਾ, ਇਹਨਾਂ ਨੇ ਸੇਵਾ ਨਿਭਾਈ ਕਿਉਂਕਿ ਇਹ ਵੀ ਸਾਰੇ ਡੁੱਬਦੇ ਸੀ। ਜੇ ਇੱਥੋਂ ਬੰਨ ਟੁੱਟਦਾ ਤੇ ਕਿੰਨੇ ਕੁ ਚਿਰ ਚ ਫ਼ਿਰੋਜ਼ਪੁਰ ਪਹੁੰਚ ਜਾਣਾ ਸੀ ਪਾਣੀ?
ਇਹ ਤੋਂ ਵੱਧ ਤੋਂ ਵੱਧ ਦਸ ਪੰਦਰਾਂ ਮਿੰਟ ਜੀ, ਜ਼ਿਆਦਾ ਨਹੀਂ ਲੱਗਣਾ। ਇਹ ਤਾਂ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪੰਜਾਬ ਦਾ, ਸੰਗਤ ਦਾ, ਫ਼ਿਰੋਜ਼ਪੁਰ ਵਾਸੀਆਂ ਦਾ, ਹੋਰ ਵੀ ਸੰਗਤ ਨੇ ਉੱਥੇ ਜਿੰਨੀ ਸੇਵਾ ਕੀਤੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੇ ਸੰਗਤ ਇੱਥੇ ਨਾ ਇੰਨਾ ਜ਼ੋਰ ਲਾਉਂਦੀ ਤੇ ਮੇਰੇ ਹਿਸਾਬ ਨਾਲ ਜਿੰਨੀ ਡੂੰਘਾਈ ਵੇਖ ਲਏ ਘੱਟ ਤੋਂ ਘੱਟ ਸੱਤਰ ਫੁੱਟ ਆ ਤੇ ਬੰਨ ਨਹੀਂ ਸੀ ਬਚਣਾ। ਸੰਗਤ ਦਾ ਹੀ ਕੰਮ ਹੈ ਜੀ।
ਆਪਾਂ ਉਦੋਂ ਵੀ ਚੀਕ ਚੀਕ ਕੇ ਕਹਿੰਦੇ ਸੀ ਕਿ ਪਾਣੀ ਬੜਾ ਡੂੰਘਾ ਜੇ, ਜੇ ਇੱਥੋਂ ਬੰਨ ਨੂੰ ਖੱਗਾ ਪਾ ਦਿੱਤਾ ਇਸ ਦਰਿਆ ਨੇ ਤਾਂ ਫ਼ਿਰੋਜ਼ਪੁਰ ਪਹੁੰਚਣ ਲੱਗਿਆ ਟਾਈਮ ਨਹੀਂ ਲੱਗਣਾ।
ਹਾਂਜੀ, ਵੀ ਜੇ ਕਿਸਾਨੀ ਖਤਮ ਹੁੰਦੀ ਤੇ ਦੁਕਾਨਦਾਰੀ ਪਹਿਲਾਂ ਖਤਮ ਹੈ, ਜੇ ਕਿਸਾਨ ਖਤਮ ਹੈ ਤੇ ਸਾਰਾ ਅਦਾਰਾ ਹੀ ਖਤਮ ਹੈ। ਇਹ ਹੁਣ ਹਿਸਾਬ ਲਾ ਲਓ ਵੀਹ ਕੁ ਫੁੱਟ ਦੂਰ ਹੈ ਬੰਨ ਤੋਂ ਤੇ ਨਾਲ ਸੱਤਰ ਫੁੱਟ ਡੂੰਘਾਈ ਹੈ। ਜੇ ਇਹ ਨੋਚਾਂ ਨਹੀਂ ਵੱਜਦੀਆਂ, ਇਹ ਦਰਿਆ ਸਾਰੇ ਦੇ ਉਹ ਪਰਲੇ ਪਾਸੇ ਦਰਿਆ ਸਾਰਾ ਪੂਰਿਆ ਪਿਆ ਜੀ, ਉਰਲੇ ਪਾਸੇ ਨੂੰ ਵਹਾਅ ਹੈ ਸਾਰਾ ਸ਼ਹਿਰ ਵਾਲੇ ਪਾਸੇ ਨੂੰ ਹੀ।
ਤੁਸੀਂ ਵੀਹ ਫੁੱਟ ਕਹਿੰਦੇ ਜੇ, ਮੈਂ ਇੱਥੇ ਤੁਹਾਨੂੰ ਰੋਕਾਂਗਾ, ਪਰਲੇ ਬੰਨੇ ਨੂੰ ਕੈਮਰਾ ਕਰ, ਉਧਰ ਕੈਮਰਾ ਕਰੋ। ਤੁਸੀਂ ਦੇਖੋ ਆਹ ਬੋਰੀਆਂ ਜਿਹੜੀਆਂ ਇੱਥੇ ਰੋਕ ਲਓ, ਜਿਹੜੀਆਂ ਬੋਰੀਆਂ ਲੱਗੀਆਂ ਨੇ ਨਾ, ਇਹ ਬੋਰੀਆਂ ਜਿਹੜੀਆਂ ਬੋਰੀਆਂ ਨੇ, ਇਹਨਾਂ ਬੋਰੀ ਤੁਸੀਂ ਵੇਖੋ ਦਸ ਦਸ ਫੁੱਟ ਤਾਂ ਬੋਰੀਆਂ ਹੀ ਥੱਲੇ ਆ ਗਈਆਂ, ਪੰਦਰਾਂ ਵੀਹ ਫੁੱਟ ਤਾਂ ਬੋਰੀਆਂ ਪਈਆਂ ਨੇ। ਜਿਹੜਾ ਬੰਨ ਆ, ਜਿਹੜੇ ਮਿੱਟੀ ਆ, ਮਿੱਟੀ ਇੱਥੇ ਆ ਗਈ ਆ ਤੇ ਇੱਥੋਂ ਬੰਨ ਜਿਹੜਾ ਉਹ ਦਸ ਪੰਦਰਾਂ ਫੁੱਟ ਹੀ ਆ। ਤਾਂ ਇਹ ਇੱਕ ਵੱਡਾ ਮਸਲਾ ਸੀਗਾ ਜਿਹੜਾ ਹੁਣ ਹੁਣ ਡਿਪਾਰਟਮੈਂਟ ਕਿੱਥੇ ਆ? ਕੋਈ ਆਇਆ ਇੱਥੇ ਇਰੀਗੇਸ਼ਨ ਦਾ ਆਇਆ, ਕੋਈ ਹੋਰ ਆਇਆ?
ਇਹ ਤਾਂ ਹੁਣ ਸਰਕਾਰ ਨੂੰ ਪਤਾ ਜੀ, ਸਰਕਾਰ ਦੀ ਜ਼ਿੰਮੇਵਾਰੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਉਹ ਜਿਹੜਾ ਹੈਡ ਹੈ ਉਹਦੀ ਖਲਾਈ ਕੀਤੀ ਜਾਵੇ, ਉਹ ਹੈਡ ਤਾਂ ਸਾਰਾ ਪੂਰਿਆ ਪਿਆ। ਜੇ ਮੰਨ ਲਓ ਇਹ ਬੰਨ, ਚਲੋ ਸੰਗਤ ਦੀ ਬੜੇ ਧੰਨਵਾਦ ਜਿਹੜਾ ਸਾਥ ਦਿੱਤਾ, ਜੇ ਉਹ ਰਾਜੋਕਿਆਂ ਦੇ ਉੱਪਰ ਨੂੰ ਨਾ ਟੁੱਟਦਾ ਫਿਰ ਇਹ ਬੰਨ ਕਦੀ ਵੀ ਨਹੀਂ ਰੋਕ ਸਕਦਾ।
ਹੂੰ ਜਿਹੜਾ ਪਾਕਿਸਤਾਨ ਵਾਲੇ ਨੂੰ ਟੁੱਟਾ, ਗੱਟੀ ਰਾਜੋਕੇ ਤੋਂ ਪਰਲੇ ਬੰਨੇ ਪਾਕਿਸਤਾਨ ਵਾਲੇ ਪਾਸੇ ਟੁੱਟਾ।
ਹਾਂਜੀ ਹਾਂਜੀ ਬਿਲਕੁਲ, ਹਾਂ ਉਸੇ ਤੋਂ ਹੀ ਗਏ ਵੀ ਜੇ ਹਿਸਾਬ ਤੋਂ ਚਾਰ ਕਿੱਲੇ ਉਹ ਦਰਿਆ ਜਿੰਨਾ ਵਹਾਅ ਜਿਹੜਾ ਉਹ ਪਾਕਿਸਤਾਨ ਨੂੰ ਗਿਆ ਪਾਣੀ ਜੀ ਟੁੱਟ ਕੇ।
ਹੂੰ
ਜੇ ਉਧਰ ਨੂੰ ਪਾਣੀ ਨਾ ਟੁੱਟਦਾ ਫਿਰ ਇਹ ਬੰਨ ਕਿਤੇ ਕਿਸੇ ਕੀਮਤ 'ਚ ਵੀ ਨਹੀਂ ਰੁਕਣਾ ਹੈ।
ਆਪਾਂ ਮਾੜੇ ਜਿਹੇ ਉਹਨਾਂ ਦਿਨਾਂ ਦੀ ਗੱਲ ਕਰ ਲਈਏ, ਕਿੰਨਾ ਕੁ ਤੁਹਾਨੂੰ ਡਰ ਲੱਗਦਾ ਜਦੋਂ ਪਾਣੀ ਬਿਲਕੁਲ ਆ ਗਿਆ, ਤੇਜ਼ ਸਪੀਡ ਨਾਲ ਐ ਨੂੰ ਤੁਰਿਆ ਹੁੰਦਾ ਸੀ, ਸਪੀਡ ਬੜੀ ਤੇਜ਼ ਰਹੀ ਆ, ਤੇ ਕਿੰਨਾ ਕੁ ਡਰ ਲੱਗਦਾ ਸੀ?
ਹਾਂਜੀ
ਕਦੀ ਮਨ ਚ ਆਇਆ ਸੀ ਵੀ ਨਹੀਂ ਬਸ ਹੱਥ ਖੜੇ ਹੋ ਜਾਣੇ?
ਬਿਲਕੁਲ ਜੀ, ਸਾਰਿਆਂ ਦਾ ਉਹਨੇ ਆ ਜਾਨ ਮੁੱਠੀ ਦੇ ਵਿੱਚ ਆਈ, ਤਰਾਹ ਤਰਾਹ ਕਰਦੇ ਸੀ ਲੋਕ। ਇੱਥੋਂ ਤਾਂ ਪਿੰਡਾਂ ਵਾਲੇ ਸਮਾਨ ਲੈ ਗਏ ਸਾਰਾ ਸਮਾਨ, ਆਪਦੇ ਦਾਣਾ ਫੱਕਾ ਡੰਗਰ ਜੋ ਸਭ ਪਿੱਛੇ ਲੈ ਗਏ, ਘੱਟ ਤੋਂ ਘੱਟ ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਦੂਰ ਲੈ ਗਏ ਵੀ ਇੱਥੇ ਕੋਈ ਪਤਾ ਨਹੀਂ ਕਿਹੜੇ ਵੇਲੇ ਟੁੱਟ ਜੇ। ਪਾਣੀ ਦਾ ਇੱਥੋਂ ਪੰਦਰਾਂ ਵੀਹ ਮਿੰਟ ਦੇ ਵਿੱਚ ਸ਼ਹਿਰ ਪਹਿਲਾਂ ਪਹੁੰਚ ਜਾਣਾ ਸੀ।
ਚਲੋ ਇਹ ਗੱਲਾਂ ਆਪਾਂ ਕਰ ਲਈਆਂ, ਹੁਣ ਮੇਨ ਗੱਲ ਆ ਮੌਕਾ ਸਾਂਭਣ ਦੀ।
ਹਾਂਜੀ ਮੌਕਾ। ਹਾਂਜੀ ਹਾਂ
ਹੁਣ ਮੌਕਾ ਸਾਂਭਣ ਦੀ ਲੋੜ ਆ। ਅਜੇ ਅੱਜ ਅਕਤੂਬਰ ਦੀ ਲਾਸਟ ਤੀਹ ਤਰੀਕ ਆ, ਤੇ ਹੁਣ ਕੋਈ ਪ੍ਰਸ਼ਾਸਨ ਨੂੰ ਆਪਾਂ ਕੀ ਕਹਿ ਸਕਦੇ ਹਾਂ, ਸਰਕਾਰ ਨੂੰ ਕੀ ਅਪੀਲ ਹੈ ਤੁਹਾਡੀ?
ਹਾਂਜੀ। ਹੁਣ ਸਰਕਾਰ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਇਹਨਾਂ ਨੋਚਾਂ ਵੱਲ ਧਿਆਨ ਦਿੱਤਾ ਜਾਏ, ਇਹਨੂੰ ਜਲਦ ਤੋਂ ਜਲਦ। ਹੁਣ ਜਿਵੇਂ ਦਰਿਆ ਸੁੱਕਾ ਹੈ, ਪਰਲੇ ਪਾਸਿਓਂ ਜਿਹੜੀ ਮਿੱਟੀ ਚੁੱਕ ਕੇ ਉਹ ਇਧਰਲੇ ਪਾਸੇ ਨੂੰ ਲਾਈ ਜਾਵੇ, ਨੋਚਾਂ ਬੱਧੀਆਂ ਜਾਣ, ਰਿੰਗ ਬੰਨ ਜਿਵੇਂ ਪੱਥਰ ਦੀਆਂ ਨੋਚਾਂ ਬੰਨਣ, ਤੋੜਿਆਂ ਦੀਆਂ ਨਹੀਂ ਖਲੋਣੀਆਂ।
ਰਿੰਗ ਬੰਨ।
ਤੋੜੇ ਦਾ ਵੇਖੋ ਸਾਰੇ ਡਿੱਗੇ ਆ, ਜਦੋਂ ਪਾਣੀ ਲੱਥਾ ਘੱਟ ਤੋਂ ਘੱਟ ਉਹ ਅੱਗੇ ਚਲੇ ਜੋ, ਉਹ ਇੱਥੋਂ ਮੈਨੂੰ ਤੇ ਸੱਤਰ ਫੁੱਟ ਡੂੰਘਾ ਹੋਣਾ ਜੀ।
ਹੂੰ
ਆਹ ਤਾਂ ਪਾਣੀ ਆਇਆ ਹੈ, ਅਗਲੇ ਸਾਲ ਤਾਂ ਜੇ ਨਾ ਨੋਚਾਂ ਬੱਧੀਆਂ ਤੇ ਇਹ ਤਾਂ ਅਗਲੇ ਸਾਲ ਤਾਂ ਜਦੋਂ ਪਾਣੀ ਆਇਆ ਬਸ ਗਿਆ, ਇਹ ਤਾਂ ਬੰਨ ਨਹੀਂ ਰੋਕ ਸਕਦਾ।
ਲਓ ਜੀ ਸਰਕਾਰ ਜੀ ਤੇ ਸਾਡੇ ਜਿਹੜੇ ਡਿਪਟੀ ਕਮਿਸ਼ਨਰ ਫ਼ਿਰੋਜ਼ਪੁਰ ਆ, ਤੁਹਾਨੂੰ ਅਸੀਂ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਆਹ ਜਿਹੜੀ ਖਬਰ ਅਸੀਂ ਦੇ ਰਹੇ ਆ, ਇੱਕ ਅੱਧਾ ਦਿਨ ਸਾਨੂੰ ਮੈਨੂੰ ਜਿਹੜਾ ਪੋਸਟ ਕਰਨ ਤੇ ਲੱਗ ਜਾਣਾ। ਤੀਹ ਅਕਤੂਬਰ ਨੂੰ ਅਸੀਂ ਇੱਥੇ ਖੜੇ ਆ, ਤੀਹ ਅਕਤੂਬਰ ਦੋ ਹਜ਼ਾਰ ਪੱਚੀ। ਤਾਂ ਹੁਣ ਦੇਖਦੇ ਆ ਕਿ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਕਦੋਂ ਸਰਕਾਰ ਜਾਗਦੀ ਆ, ਕਿੰਨੀ ਕੁ ਵੱਡੀ ਲੋੜ ਆ ਹੁਣ ਤੇ ਕਿਸ ਚੀਜ਼ ਦੀ ਲੋੜ ਆ ਇੱਥੇ?
ਬਹੁਤ ਵੱਡੀ ਲੋੜ ਹੈ ਜੀ। ਅਸੀਂ ਪ੍ਰਸ਼ਾਸਨ ਅੱਗੇ ਇਹੀ ਅਪੀਲ ਕਰਦੇ, ਜੇਕਰ ਇੱਥੇ ਰਿੰਗ ਬੰਨ ਪੱਥਰਾਂ ਦਾ ਨਾ ਬੰਨਿਆ ਗਿਆ, ਆਹ ਤੋੜੇ ਤਾਂ ਤੁਹਾਡੇ ਸਾਹਮਣੇ ਹੀ ਹੈ ਕਿ ਇਹਦਾ ਸਾਰੇ ਪਾਣੀ ਦੇ ਵਹਾਅ ਵਿੱਚ ਥੱਲੇ ਚਲੇ ਗਏ।
ਹੂੰ
ਤੇ ਹੁਣ ਪ੍ਰਸ਼ਾਸਨ ਜਿਹੜਾ ਉਹ ਗੂੜੀ ਨੀਂਦ ਸੁੱਤਾ ਸੀ, ਤਾਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਉਠਾਉਣਾ ਚਾਹੁੰਦੇ ਆ ਕਿ ਜਦੋਂ ਹੜ੍ਹ ਆਉਂਦਾ ਉਦੋਂ ਹਰੇਕ ਇੱਧਰ ਭੱਜਦਾ, ਬੰਨ ਵੱਲ ਆਉਂਦਾ, ਪ੍ਰਸ਼ਾਸਨ ਆਉਂਦਾ, ਮੰਤਰੀ ਆਉਂਦੇ ਨੇ, ਕੇਂਦਰੀ ਮੰਤਰੀ ਆਉਂਦੇ ਨੇ, ਪਰ ਹੁਣ ਜ਼ਰੂਰਤ ਹੈ, ਹੁਣ ਕੋਈ ਨਹੀਂ ਆਉਂਦਾ। ਅਸੀਂ ਤੁਹਾਡਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਇਲਾਕਾ ਨੂੰ ਆਖਦੇ। ਸਾਡੇ ਇਸ ਬੰਨ ਦੇ ਅੰਦਰ ਇੱਕ ਸ਼ਹਿਰ ਵੱਲ ਰਿੰਗ ਬੰਨ ਆਉਂਦਾ, ਉਹਦੇ ਅੰਦਰ ਛੇ ਪਿੰਡ ਆਉਂਦੇ। ਜਦੋਂ ਵੀ ਇਹ ਟੁੱਟਦਾ ਪਹਿਲਾਂ ਉਹ ਛੇ ਪਿੰਡ ਜਿਹੜੇ ਨੇ ਉਸ ਮਾਰ ਇਹ ਪਾਣੀ ਦੀ ਚਪੇਟ 'ਚ ਆਉਣਗੇ ਜੀ।
ਹੂੰ
ਤੇ ਅਸੀਂ ਤੁਹਾਡਾ ਤੇ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਵੀ ਇੱਥੇ ਹੁਣ ਆਓ, ਹੁਣ ਪਾਣੀ ਲੱਥਾ ਹੋਇਆ, ਪਾਣੀ ਘਟਿਆ, ਇੱਥੇ ਰਿੰਗ ਬੰਨ ਦੀ ਜ਼ਰੂਰਤ ਹੈ, ਉਹਨੂੰ ਬੰਨਿਆ ਜਾਏ ਤੇ
ਪਾਣੀ ਦਰਿਆ ਜਾਣਾ ਸਾਰਾ ਇੱਧਰ ਨੂੰ।
ਬੰਨਿਆ ਜਾਵੇ।
ਜਿਹੜੀਆਂ ਪਿੱਛੇ ਨੋਚਾਂ ਬਣਾਉਣੀਆਂ
ਇੱਕ ਹੋਰ ਤੁਹਾਡੇ ਮੀਡੀਆ
ਹਾਂ,
ਉਹ ਪੱਥਰ ਦੀਆਂ ਪਾਈਆਂ ਜਾਣ ਤੇ ਸਾਡੇ ਆ ਧੁੱਸੀ ਬੰਨ ਤੇ ਸਾਰੇ ਦੇ ਮਿੱਟੀ ਪਾਉਣ ਵਾਲੀ ਹੈ।
ਰਾਹੀਂ ਬੇਨਤੀ ਕਰਨੀ ਆ,
ਤੁਸੀਂ ਬੰਨ ਦੇ ਹਾਲਾਤ ਕੀ ਨੇ ਵੈਸੇ?
ਬਹੁਤ ਮਾੜੇ ਹਾਲਾਤ ਨੇ ਜੀ। ਅੱਗੇ ਜਾ ਹਾਂਜੀ ਨਹੀਂ ਚੱਲਣਾ ਜੀ, ਇਹ ਨਹੀਂ ਚੱਲਣਾ, ਕਿਉਂਕਿ ਇੱਥੇ ਪਾਣੀ ਦੀ ਡੂੰਘਾਈ
ਜੇ ਆ ਟੁੱਟਦਾ ਤੁਸੀਂ ਬੰਨ ਨੇ ਝੱਲ ਲੈਣਾ ਸੀ?
ਉਹਦੇ ਥੱਲੇ ਪੁਲੀਆਂ
ਬਹੁਤ ਜ਼ਿਆਦਾ
ਹੂੰ
ਬਹੁਤ ਹੈ ਜੀ। ਉਹ ਬੰਦੇ
ਤੇ ਇਹ ਲੋਕਾਂ ਨੇ ਪਹਿਲਾਂ ਇੱਥੇ ਪੁਲੀਆਂ ਕੱਢੀਆਂ ਹੋਈਆਂ ਪਾਣੀ ਵਾਸਤੇ, ਉਹਦਾ ਪਹਿਲੇ ਹੱਲੇ ਜਾਣਾ ਜੀ।
ਆਮ ਬੰਦਿਆਂ ਨੂੰ ਨਾ ਆਮ ਬੰਦਿਆਂ ਨੂੰ ਅਨਪੜ੍ਹ ਸਮਝਦੇ ਆ ਤੇ ਇਹ ਪ੍ਰਸ਼ਾਸਨ ਦੇ ਜਿਹੜੇ ਕੁਝ ਕੁ ਹੁੰਦੇ ਨੇ ਨਾ ਉਹੋ ਜਿਹੇ ਅਧਿਕਾਰੀ, ਉਹ ਸਮਝਦੇ ਵੀ ਇਹਨਾਂ ਨੂੰ ਅਕਲ ਨਹੀਂ, ਸਾਨੂੰ ਅਸੀਂ ਇੰਜੀਨੀਅਰਿੰਗ ਕੀਤੀ ਹੈ, ਸਾਨੂੰ ਜ਼ਿਆਦਾ ਪਤਾ।
ਹਾਂਜੀ ਹਾਂਜੀ ਹਾਂਜੀ।
ਪਰ ਆਹ ਮੈਨੂੰ ਲੱਗਦਾ ਇੰਜੀਨੀਅਰਿੰਗ ਵਾਲਿਆਂ ਤਾਂ ਨਹੀਂ ਕੀਤਾ, ਤਾਂ ਆਮ ਬੰਦਿਆਂ ਨੇ ਬੰਨ੍ਹਿਆ।
ਨਾ ਨਾ ਨਹੀਂ, ਇਹ ਆਮ ਜਨਤਾ, ਇਹ ਜੀ ਆਮ ਜਨਤਾ ਨੇ ਕੀਤੀ।
ਇਹ ਸੰਗਤ ਨੇ ਜੀ, ਸਾਰੇ ਪਿੰਡਾਂ ਵਾਲੇ ਲੱਗੇ ਰਹੇ, ਹੋਰ ਸਾਰੇ ਪੰਜਾਬ ਚੋਂ
ਕੋਈ ਇੱਥੇ ਕੋਈ ਪ੍ਰਸ਼ਾਸਨ ਦਾ
ਇੱਕ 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 ਮਿੰਟ।
ਹੀ।
ਇੰਜੀਨੀਅਰ ਨਹੀਂ ਆਇਆ ਕੋਈ ਇੱਥੇ। ਜਿੱਦਾਂ ਹੁੰਦੇ ਨੇ ਕਿ ਇਹਨਾਂ ਦੇ ਨਹਿਰੀ ਮਹਿਕਮੇ ਦੇ ਮੁਲਾਜ਼ਮ, ਉਹ ਬਸ ਆਉਂਦੇ ਸੀ, ਬੈਠ ਜਾਂਦੇ ਸੀ, ਇਹ ਪਰ ਸਾਰਾ ਜਨਤਾ ਨੇ ਕੀਤਾ ਹੋਇਆ ਜੀ।
ਹੂੰ
ਪਰ ਅੱਜ ਤੋਂ ਕੋਈ ਪੱਚੀ ਤੀਹ ਸਾਲ ਪਹਿਲਾਂ ਜਦੋਂ ਅਸੀਂ ਛੋਟੇ ਸੀ, ਅਸੀਂ ਦੇਖਦੇ ਸੀ ਇਸ ਬੰਨ ਦੇ ਉੱਪਰ ਜਿੰਨੇ ਵੀ ਨਹਿਰ ਮਹਿਕਮੇ ਦੇ ਮੁਲਾਜ਼ਮ ਸੀ ਸਾਰੇ ਇੱਥੇ ਡਿਊਟੀ ਦਿੰਦੇ ਸੀ।
ਹੂੰ
ਤੇ ਜਿਹੜਾ ਅੱਜ ਹੈ ਉਹ ਮੰਤਰੀਆਂ ਹੰਤਰੀਆਂ ਦੇ ਘਰਾਂ ਦੇ ਵਿੱਚ ਉਹ ਜੌਬ ਕਰਨ ਰਹਿਣ, ਤਨਖਾਹ ਜੋ ਪੈਸਾ ਲੈਂਦੇ ਨੇ ਉਹ ਇਸ ਬੰਨ ਦੇ ਜਾਂ ਆਹ ਨਹਿਰੀ ਮਹਿਕਮੇ ਦੇ ਲੈਂਦੇ ਨੇ, ਪਰ ਉਹ ਕੰਮ ਜਿਹੜਾ ਉਹ ਲੀਡਰਾਂ ਦੇ ਘਰਾਂ 'ਚ ਕਰਦੇ ਨੇ। ਅਸੀਂ ਇਹ ਕਹਿੰਦੇ ਵੀ ਉਹਨਾਂ ਨੂੰ ਇੱਥੇ ਲਾਓ।
ਯਾਨੀ ਉਹ ਉਹ ਲੀਡਰ ਵੀ ਨਲਾਇਕ ਨੇ ਤੇ ਉਹ ਅਫਸਰ ਵੀ ਨਲਾਇਕ ਨੇ ਜਿਹੜੇ ਆਪਦੀ ਜ਼ਿੰਮੇਵਾਰੀ ਵਾਲੀ ਕੁਰਸੀ ਛੱਡ ਕੇ ਦੂਜੇ ਪਾਸੇ ਜਾ ਕੇ ਬਹਿੰਦੇ ਆ।
ਹਾਂਜੀ, ਅਫਸਰ ਵੀ ਨਹੀਂ ਲਏ, ਬਿਲਕੁਲ ਜੀ, ਦੂਜੇ ਪਾਸੇ ਜਾ।
ਜਨਾਬ ਹੁਣ ਕੀ ਕਹੋਗੇ, ਅੱਜ ਕੀ ਲੋੜ ਆ? ਹੁਣ ਤਾਂ ਪਾਣੀ ਲਹਿ ਗਿਆ, ਜੇ ਦੇਖੋ ਜਿਵੇਂ ਜਿਵੇਂ ਪਾਣੀ ਲਹਿੰਦਾ ਗਿਆ ਉਵੇਂ ਉਵੇਂ ਬੋਰੀਆਂ ਕਿਵੇਂ ਥੱਲੇ ਡਿੱਗਦੀਆਂ ਗਈਆਂ, ਹਨਾ ਜੀ?
ਸਾਰਾ। ਹਾਂਜੀ ਹਾਂਜੀ, ਅਸੀਂ ਤਾਂ ਇਹੋ ਕਹਿੰਦੇ ਆ ਵੀ ਇਹਨੂੰ ਬਣਾਇਆ ਜਾਏ ਵਧੀਆ ਕੰਮ ਕਰਕੇ ਸੋਹਣਾ।
ਅੱਜ ਕੀ ਮੰਗਾਂ ਨੇ ਤੁਹਾਡੀਆਂ ਹੁਣ? ਹੂੰ
ਹਾਂਜੀ ਹਾਂਜੀ, ਸਾਡੀ ਸਾਡੀ ਤਾਂ ਇਹੋ ਬੇਨਤੀ ਹੈ।
ਨੋਚਾਂ ਨੂਚਾਂ ਦੀ ਲੋੜ ਆ?
ਹਾਂਜੀ ਹਾਂਜੀ, ਨੋਚਾਂ ਦੀ ਲੋੜ ਹੈ ਬਹੁਤ ਜ਼ਿਆਦਾ।
ਤੁਹਾਡਾ ਕਿਹੜਾ ਪਿੰਡ ਆ ਵੀਰ?
ਹਬੀਬ ਕੇ ਜੀ।
ਅੱਛਾ, ਕੀ ਕੀ ਮੰਗਾਂ ਤੁਹਾਡੀਆਂ?
ਸਾਡੀ ਤਾਂ ਮੰਗ ਆਹੀ ਹੈ ਵੀ ਇਹਨੂੰ ਕੰਪਲੀਟ ਕੀਤਾ ਜਾਏ, ਚੰਗਾ ਧਿਆਨ ਦਿੱਤਾ ਜਾਵੇ ਇਹਦੇ ਪਾਸੇ, ਇਹਨੂੰ ਬਚਾਇਆ ਜਾਵੇ ਬੰਨ ਨੂੰ, ਜੇ ਇਹ ਨਾ ਬਚਿਆ ਤਾਂ ਨੁਕਸਾਨ ਹੋ ਜਾਏਗਾ।
ਸਮਾਂ ਬਿਲਕੁਲ, ਸਮਾਂ ਰਹਿੰਦਿਆਂ ਆਪਾਂ ਬੰਨ ਦੀ ਗੱਲ ਹੀ ਕਰਦੇ ਹਾਂ, ਸਮਾਂ ਰਹਿੰਦਿਆਂ ਜੇ ਹੁਣ ਪ੍ਰਸ਼ਾਸਨ ਨੇ ਨਾ ਕੀਤਾ ਕੰਮ ਤੇ ਜੇ ਆਉਣ ਵਾਲੇ ਸਮੇਂ, ਵੇਖੋ ਸਮੇਂ ਦਾ ਪਤਾ ਨਹੀਂ ਆ, ਆਉਣ ਵਾਲੇ ਸਮੇਂ ਜੇ ਫਿਰ ਹਾਲਾਤ ਹੜ੍ਹਾਂ ਵਰਗੇ ਬਣ ਗਏ ਤਾਂ ਆ ਚੱਲ ਚੱਲੂਗਾ?
ਨਾ ਨਾ, ਰੁਕਣਾ ਹੀ ਨਹੀਂ ਜੀ।
ਨਹੀਂ ਜੀ, ਬਿਲਕੁਲ ਨਹੀਂ, ਇਹ ਰੁਕਣਾ ਹੀ ਨਹੀਂ।
ਹਾਂ, ਨਾ ਇਹ ਰੁਕਣਾ ਨਹੀਂ।
ਇਹ ਤਾਂ ਹੁਣ ਦਿਸੇ ਹੀ ਜਾਂਦੇ ਮਾਹੌਲ, ਹੁਣ ਸਰਕਾਰ ਧਿਆਨ ਦੇਵੇ ਸਰਕਾਰ ਨੂੰ।
ਜ਼ਿੰਮੇਵਾਰ ਕੌਣ ਹੋਊਗਾ ਫਿਰ? ਅੱਜ ਹੀ ਆਪਾਂ ਕਹਿ ਦਈਏ ਜ਼ਿੰਮੇਵਾਰ ਕੌਣ ਹੋਊਗਾ?
ਜ਼ਿੰਮੇਵਾਰ ਤਾਂ ਇਹਦੇ 'ਚ ਸਰਕਾਰ ਹੀ ਹੈ ਜੀ। ਜੇ ਨਹੀਂ ਇਹਨੂੰ ਕੰਪਲੀਟ ਕਰਦੀ, ਨੋਚਾਂ ਨੂੰ ਨਹੀਂ ਬੰਨ੍ਹਦੀ, ਤੇ ਜ਼ਿੰਮੇਵਾਰ ਤਾਂ ਸਰਕਾਰ ਹੀ ਹੋਵੇਗੀ।
ਹੂੰ
ਅੱਜ ਹੁਣ ਸੁੱਕਾ, ਹੁਣ ਧਿਆਨ ਦੇ ਸਰਕਾਰ ਇਹਨਾਂ ਵੱਲੇ ਕਮਾਲੇ, ਹੁਣ ਧਿਆਨ ਦੇਣਾ ਜ਼ਰੂਰੀ ਹੈ।
ਹੂੰ ਜਦੋਂ ਆਪਾਂ ਇੱਥੇ ਲੱਗੇ ਸੀ, ਜਦੋਂ ਪੂਰਾ ਇੱਥੇ ਸਾਰੀ ਸੰਗਤ ਲੱਗੀ, ਪੂਰਾ ਝੂਮ ਲੱਗਾ ਸੀਗਾ, ਟੁੱਟ ਕੇ ਪੈ ਗਏ ਸੀਗੇ, ਫ਼ਿਰੋਜ਼ਪੁਰ ਨੂੰ ਬਚਾਉਣਾ ਆ, ਫ਼ਿਰੋਜ਼ਪੁਰ ਦੇ ਨਾਲ ਲੱਗਦੇ ਪਿੰਡ ਵੀ ਬਚਾਉਣੇ ਆ, ਉਦੋਂ ਤੋੜਿਆਂ ਦਾ ਮਸਲਾ ਉੱਠਿਆ ਸੀਗਾ ਤੇ ਤੋੜੇ ਦਾ ਉਧਰ ਵੇਖੋ ਸੰਗਤ ਨੇ ਲਿਆ ਕੇ ਢੇਰ ਲਾ ਤੇ ਰੁਲਦੇ ਪਏ ਨੇ, ਤੇ ਉਹਨਾਂ ਨੂੰ ਕੀ ਕਹੋਗੇ ਹੁਣ
ਹਾਂਜੀ ਹਾਂਜੀ ਹਾਂਜੀ। ਉਹ ਬਹੁਤ ਬਹੁਤ ਧੰਨਵਾਦ ਜੀ, ਸੰਗਤ ਨੇ ਵੱਟ ਕੱਢ ਤੇ ਉਦੋਂ ਬੱਲੇ ਬੱਲੇ ਕਰਾਤੀ ਤੋੜਿਆਂ ਦੇ, ਤੇ ਅਸੀਂ ਹੋਰ ਵੀ ਜਿੱਥੇ ਜਿੱਥੇ ਲੋੜ ਸੀ ਉੱਥੇ ਉਹਨਾਂ ਨੂੰ ਵੀਡੀਓ ਪਾ ਪਾ ਕੇ ਕਿਹਾ ਵੀ ਤੋੜੇ ਇੱਥੇ ਵਾਧੂ ਅਜੇ ਤੱਕ ਢਿੱਗ ਵੱਜੇ ਪਏ ਤੋੜਿਆਂ ਦੇ।
ਜਿਨ੍ਹਾਂ ਲੋਕਾਂ ਨੇ ਜਿਨ੍ਹਾਂ ਨੇ ਰੇਟ ਵਧਾ ਦਿੱਤੇ ਸੀਗੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਤਾਂ ਬਿਲਕੁਲ ਲਾਹਨਤਾਂ ਚਾਹੀਦੀਆਂ ਇਹੋ ਜਿਹੇ ਬੰਦਿਆਂ ਦੇ। ਕਈਆਂ ਦੇ ਕਾਰਵਾਈਆਂ ਹੋਈਆਂ ਵੀ ਐ, ਕਈਆਂ ਨੇ ਜਿਹੜਾ ਗੱਟਾ ਡੇਢ ਦੋ ਦਾ ਸੀ ਉਹ ਛੇ ਛੇ ਸੱਤ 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 ਰੁਪਏ ਦਾ ਵੇਚਿਆ, ਉਹਨਾਂ ਵਾਸਤੇ ਮਾੜੀ ਘਟਨਾ ਹੈ।
ਹੂੰ
ਉਹ ਜਿਹੜੇ ਕਈ ਹੁੰਦੇ ਨੇ ਕਲਯੁਗੀ ਜੀਵ ਜਿਹੜੇ ਧਰਤੀ ਦੇ ਬੋਝ ਹੈਗੇ ਨੇ ਅਜੇ ਵੀ ਬੰਦੇ, ਕਈ ਸਤਯੁਗੀ ਵੀ ਹੈਗੇ ਨੇ ਜਿਨ੍ਹਾਂ ਪੰਜਾਬ ਸਾਰੇ ਨੇ ਜਿਨ੍ਹਾਂ ਸੇਵਾ ਕੀਤੀ ਇੱਥੇ ਵੰਨ ਸਵਾਨੇ ਲੰਗਰ, ਖੀਰਾਂ, ਪੂੜੀਆਂ, ਛੋਲੇ ਇੱਥੇ। ਇਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ।
ਤਹਿ ਦਿਲੋਂ। ਇੱਥੇ ਵਹਾਅ ਹੋਇਆ ਨਾ ਪਾਣੀ ਦਾ, ਜ਼ਮੀਨ ਰੋੜ ਕੇ ਲੈ ਗਿਆ, ਪੱਥਰਾਂ ਦੀ ਨੋਜ ਸੀ ਨਾਲ ਸਾਰੀ ਵਿੱਚ ਡੇਗ ਲਈ ਉਹਨੇ।
ਇੱਥੋਂ ਕਿੰਨੀ ਦੂਰ ਸੀ ਜ਼ਮੀਨ?
ਇੱਥੋਂ ਘੱਟ ਤੋਂ ਘੱਟ ਦੋ ਤਿੰਨ ਕਿੱਲੇ ਦੂਰ ਸੀ ਆ ਸਾਰੀ।
ਦੋ ਨਹੀਂ, ਦੋ ਤਿੰਨ ਕਿੱਲੇ ਤਾਂ ਐ ਨੂੰ ਹੋ ਗਈ ਦਰਿਆ ਦੇ ਵਿੱਚ, ਉਸ ਤੋਂ ਬਾਅਦ ਐ ਨੂੰ।
ਹਾਂ ਹਾਂਜੀ ਹਾਂ, ਇਹਨੂੰ ਇਹ ਇਹਨੂੰ ਮੇਰੇ ਹਿਸਾਬ ਨਾਲ ਪੰਜ ਕੁ ਕਿੱਲੇ ਆ ਲੈ ਗਿਆ ਤੇ ਚਾਰ ਪੰਜ ਕਿੱਲੇ ਪਰਲੇ ਪਾਸੇ ਲੈ ਗਿਆ ਜੀ।
ਅੱਛਾ।
ਤੇ ਇੱਕ ਨਾ ਦਿਲ ਛੱਡ ਗਏ ਸੀ ਸਾਰੇ ਇੱਧਰਲੇ ਪਾਰਲੇ ਪਿੰਡਾਂ ਵਾਲੇ, ਆਪਦੀਆਂ ਮੋਟਰਾਂ ਮਾਟਰਾਂ ਵੀ ਖੋਲ ਲਈਆਂ ਸੀ।
ਹੂੰ
ਜਦੋਂ ਸੰਗਤ ਇੱਥੇ ਨਾ ਹਜ਼ਾਰਾਂ ਦੇ ਹਿਸਾਬ ਨਾਲ ਇਕੱਠੀ ਹੋ ਗਈ, ਉਦੋਂ ਲੋ ਇਹਨਾਂ ਸਾਰਿਆਂ ਨੂੰ ਪਿੰਡਾਂ ਵਾਲਿਆਂ ਨੂੰ ਹੌਸਲਾ ਹੋ ਗਿਆ ਵੀ ਹੁਣ ਇੰਨੀ ਸੰਗਤ ਦੇ ਇੱਥੇ ਪੈਰ ਪੈ ਗਏ ਨੇ, ਹੁਣ ਨਹੀਂ ਇੱਥੋਂ ਇਹ ਜਾਂਦਾ।
ਹੂੰ ਹੁਣ ਨਹੀਂ ਟੁੱਟਦਾ।
ਸੰਗਤ ਦੀ ਜੈ ਹੁੰਦੀ ਏ, ਉਹ ਜਿਹੜਾ ਪ੍ਰਮਾਤਮਾ ਪਤਾ ਨਹੀਂ ਕਿਹੜੇ ਰੂਪ 'ਚ ਵੱਸਦਾ, ਉਹ ਫਿਰ ਸੰਗਤ ਨੇ ਬੱਲੇ ਬੱਲੇ ਕਰਾਈ ਇੱਥੇ ਤੇ ਉਹਦੇ ਕਰਕੇ ਜਿਹੜੀ ਇਹ ਠੱਲ ਪਈ ਹੈ।
ਸੋ ਇੱਕ ਬੜੀ ਵੱਡੀ ਨਲਾਇਕੀ ਜਿਹੜੀ ਹੈ ਨਾ, ਮੈਂ ਇਹ ਸ਼ਬਦ ਵਰਤਦਾ ਹੁੰਦਾ ਉਹਨਾਂ ਵਾਸਤੇ ਜਿਹੜੇ ਚੰਗੇ ਅਫਸਰ ਆ, ਜਿਹੜੇ ਚੰਗੇ ਲੀਡਰ ਆ, ਉਹਨਾਂ ਦੇ ਸਿਰ ਤੇ ਪੰਜਾਬ ਬਚਿਆ ਤੁਰਿਆ ਆਉਂਦਾ, ਬਾਕੀ ਰੱਬ ਦੇ ਸਿਰ ਤੇ ਬਚਿਆ ਤੁਰਿਆ ਆਉਂਦਾ। ਪਰ ਜਿਹੜੇ ਨਲਾਇਕ ਆ ਨਾ, ਨਲਾਇਕ ਅਫਸਰ ਨੇ ਜਾਂ ਥੱਲੇ ਵਾਲੇ ਨੇ ਜਾਂ ਲੀਡਰ ਨੇ, ਉਹਨਾਂ ਦੇ ਕਰਕੇ ਸਾਰੇ ਬੇੜੇ ਗਰਕ ਹੁੰਦੇ ਆ। ਇੱਕ ਗੱਲ ਸਾਹਮਣੇ ਆਈ ਆ ਸਾਡੇ ਕਿ ਪਹਿਲਾਂ ਜਿਹੜਾ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਿਹੜਾ ਹੈਗਾ ਉਹ ਇੱਥੇ ਅਫਸਰ ਜਿਹੜੇ ਆਉਂਦੇ ਸੀਗੇ, ਉਸ ਤੋਂ ਬਾਅਦ ਜਿਹੜੇ ਬੇਲਦਾਰ ਜਾਂ ਹੋਰ ਜਿਹੜੇ ਬੰਨ ਨੂੰ ਸੰਭਾਲਣ ਵਾਲੀ ਟੀਮ ਉਹ ਵੀ ਆਉਂਦੀ ਸੀ, ਪਰ ਹੁਣ ਉਹ ਕਿੱਥੇ ਨੇ? ਇੱਧਰ ਤੁਹਾਨੂੰ ਪੁੱਛਦੇ ਆ ਵੀਰ, ਕਿਵੇਂ ਤੁਸੀਂ ਦੱਸ ਰਹੇ ਸੀ ਹੁਣੇ ਮੈਨੂੰ?
ਅਸੀਂ ਜੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਅਸੀਂ ਛੋਟੇ ਹੁੰਦੇ ਦੇਖਦੇ ਸੀ ਵੀ ਇੱਥੇ ਜਿਹੜੇ ਬੇਲਦਾਰ ਹੁੰਦੇ ਸੀ ਉਹ ਬੰਨ ਦੀ ਦੇਖ ਰੇਖ ਕਰਦੇ ਸੀ। ਕਿੱਥੋਂ ਬੰਨ ਕਮਜ਼ੋਰ ਹੁੰਦਾ ਸੀ ਜਾਂ ਬੰਨ ਦੇ ਉੱਤੇ ਮਿੱਟੀ ਪੈਣ ਵਾਲੀ, ਉਹ ਜਾ ਕੇ ਵੱਡੇ ਅਫਸਰਾਂ ਨੂੰ ਉਹ ਦੱਸਦੇ ਸੀ, ਉਹਨਾਂ ਦੇ ਧਿਆਨ 'ਚ ਲਿਆਉਂਦੇ ਸੀ ਵੀ ਇੱਥੇ ਕਮਜ਼ੋਰੀ।
ਦੱਸਦੇ ਸੀ। ਹੂੰ
ਪਰ ਹੁਣ ਜਿਹੜਾ ਸਾਨੂੰ ਪਤਾ ਲੱਗਾ ਵੀ ਕਿਸੇ ਵੀ ਅਸੀਂ ਅਧਿਕਾਰੀ ਨਾਲ ਗੱਲ ਕਰਦੇ ਕਿ ਬਾਈ ਜੀ ਕਦੀ ਕਈ ਦਿਨਾਂ ਬਾਅਦ ਜਾਂ ਮਹੀਨੇ ਇੱਕ ਬਾਅਦ ਆਉਂਦੇ, ਪੁੱਛਦੇ ਵੀ ਤੁਸੀਂ ਹੁਣ ਕਿੱਥੇ, ਉਹ ਕਹਿੰਦੇ ਜੀ ਸਾਨੂੰ ਤਾਂ ਜੀ ਵੱਡੇ ਅਫਸਰਾਂ ਨੇ ਜਾਂ ਲੀਡਰਾਂ ਨੇ ਉਹਦੇ ਘਰਾਂ ਵਿੱਚ ਰੱਖਿਆ ਹੋਇਆ ਕੰਮ ਕਰਨ ਲਈ ਜੀ।
ਅੱਛਾ, ਵੱਡੇ ਅਫਸਰਾਂ ਲੀਡਰਾਂ ਨੇ ਆਪਦੇ ਘਰਾਂ ਚ ਲਾ ਲਿਆ ਸੋ ਆਹ ਉਹ ਨਲਾਇਕ ਨੇ, ਹੁਣ ਆਪੇ ਦੇਖ ਲੈਣ ਕਿਹੜੇ ਨਲਾਇਕ ਅਫਸਰ ਨੇ, ਕਿਹੜੇ ਨਲਾਇਕ ਲੀਡਰ ਨੇ, ਜਿਹੜੇ ਬੇਲਦਾਰਾਂ ਨੇ ਕੰਮ ਕਰਨਾ ਸੀ ਇੱਥੇ, ਉਹਨੂੰ ਆਪਦੇ ਕੰਮਾਂ ਤੇ ਲਾਇਆ ਹੋਇਆ।
ਹਾਂਜੀ, ਉਹਨਾਂ ਦੇ ਘਰ ਦੇ ਵਿੱਚ, ਘਰਾਂ 'ਚ
ਤਨਖਾਹ ਸਰਕਾਰ ਤੋਂ ਜਾਂਦੀ ਆ ਪਰ ਕੰਮ ਉਹ ਇਹਨਾਂ ਦੇ ਕਰਦੇ। ਇਹ ਗੱਲ ਤੁਹਾਨੂੰ ਕਿਵੇਂ ਪਤਾ ਲੱਗੀ?
ਅਸੀਂ ਆਪ ਪੁੱਛਦੇ ਜੀ ਉਹਨਾਂ ਨੂੰ ਤੁਸੀਂ ਇੱਥੇ ਆਓ, ਦੇਖੋ ਬੰਨ ਦਾ ਕੀ ਹਾਲਾਤ ਨੇ ਜਿੱਥੇ ਮਿੱਟੀ।
ਹੂੰ ਕੋਈ ਅੱਖੀਂ ਦੇਖੇ?
ਹਾਂਜੀ ਹਾਂਜੀ ਬਿਲਕੁਲ ਜੀ, ਦੇਖੇ।
ਅੱਖੀਂ ਵੀ ਦੇਖੇ ਲੱਗੇ? ਯਾਨੀ ਤਨਖਾਹ ਸਰਕਾਰ ਦੀ ਲੈ ਰਿਹਾ।
ਤਾਂ ਸਰਕਾਰ ਇੱਥੋਂ ਲੈਣੀ ਤਨਖਾਹ ਤੇ ਦਫ਼ਤਰਾਂ ਦੇ ਵਿੱਚ ਜਾਂ ਵੱਡੇ ਲੀਡਰਾਂ ਦੇ ਘਰਾਂ ਦੇ ਵਿੱਚ ਜਾਂ ਅਫਸਰਾਂ ਦੇ ਘਰਾਂ ਦੇ ਵਿੱਚ ਕੰਮ ਕਰਦੇ।
ਆਹੀ ਗੱਲ ਹੁੰਦੀ ਨਾ ਜਦੋਂ ਅਸੀਂ ਬੋਲਦੇ ਹਾਂ ਤੇ ਫਿਰ ਕੁਝ ਕੁ ਮਿਰਚਾਂ ਲੱਗਦੀਆਂ, ਉਹ ਮਿਰਚਾਂ ਆਹੀ ਨੇ। ਦੇਖੋ, ਸਾਨੂੰ ਵੀ ਐਂ ਪਤਾ ਲੱਗਦਾ ਸੰਗਤ ਤੋਂ, ਲੋਕਾਂ ਤੋਂ ਪਤਾ ਲੱਗਦਾ ਕਿ ਤਨਖਾਹ ਲੈਣੀ ਸਰਕਾਰ ਤੋਂ ਬੇਲਦਾਰਾਂ ਨੇ ਜਾਂ ਹੋਰ ਕੋਈ ਵੀ ਬੰਦੇ ਆ, ਤਾਂ ਕੰਮ ਕਰਨਾ ਲੀਡਰਾਂ ਤੇ ਅਫਸਰਾਂ ਵੱਡਿਆਂ ਦੇ ਘਰਾਂ ਦੇ ਵਿੱਚ। ਸੋ ਇੱਥੇ ਦੇਖੋ, ਜਿਹੜਾ ਕੰਮ ਜਿੱਥੇ ਸੌਂਪਿਆ ਉੱਥੇ ਹੋਣਾ ਚਾਹੀਦਾ, ਜਿੱਥੇ ਜਿਹਦੀ ਜ਼ਿੰਮੇਵਾਰੀ ਉੱਥੇ ਹੋਣਾ ਚਾਹੀਦਾ। ਇਸ ਤਰੀਕੇ ਨਾਲ ਫਿਰ ਆਪਾਂ ਉਹਨਾਂ ਅਫਸਰਾਂ ਦੇ ਉੱਤੇ ਉਵੇਂ ਹੀ ਤੰਜ ਕੱਸਦੇ ਹਾਂ, ਉਹਨਾਂ ਵਾਸਤੇ ਭੈੜੇ ਸ਼ਬਦ ਹੀ ਮੂੰਹ ਚੋਂ ਨਿਕਲਦੇ ਆ ਜਿਹੜੇ ਅਫਸਰ ਸਰਕਾਰ ਦੇ ਤਨਖਾਹ ਲੈਣ ਵਾਲੇ ਬੰਦਿਆਂ ਨੂੰ ਆਪਦੇ ਨਿੱਜੀ ਕੰਮਾਂ ਵਾਸਤੇ ਵਰਤਦੇ ਆ।